Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜੀ ਵਾਟਰਮੈਲਨ ਦਾ ਸ਼ਰਬਤ। ਦੇਖੋ, ਅਸੀਂ ਛੋਟੇ-ਛੋਟੇ ਪੀਸਸ ਦੇ ਵਿੱਚ ਕੱਟ ਕਰ ਲਿਆ ਤੇ ਇਹਦੇ ਵਿੱਚ ਜਿੰਨੇ ਵੀ ਸੀਡਸ ਸੀਗੇ ਅਸੀਂ ਬਾਹਰ ਕੱਢ ਲਏ ਹੋਏ ਆ। ਤੇ ਜਦੋਂ ਆਪਾਂ ਜੂਸ ਬਣਾਉਣਾ ਹੋਵੇ ਇਹਦਾ, ਤੇ ਫਿਰ ਸਾਨੂੰ ਸੀਡਸ ਬਾਹਰ ਕੱਢਣ ਦੀ ਜ਼ਰੂਰਤ ਨਹੀਂ ਪੈਂਦੀ। ਤੇ ਹੁਣ ਅਸੀਂ ਬਣਾਉਣਾ ਸ਼ਰਬਤ ਦੁੱਧ ਵਾਲਾ, ਇਸ ਲਈ ਅਸੀਂ ਉਹਨਾਂ ਨੂੰ ਬਾਹਰ ਕੱਢ ਦਿੱਤਾ ਹੋਇਆ। ਤੇ ਅਸੀਂ ਹੁਣ ਲੈ ਲਿਆ ਖਾਲੀ ਬਰਤਨ, ਇਹਦੇ ਵਿੱਚ ਪਾਵਾਂਗੇ ਅਸੀਂ ਪਹਿਲਾਂ ਆਈਸ। ਅਸੀਂ ਇਹਦੇ 'ਚ ਪਾਤੀ ਹੋਈ ਹੈ ਜੀ ਆਈਸ ਕਿਊਬ। ਹੁਣ ਅਸੀਂ ਪਾਵਾਂਗੇ ਇਹਦੇ 'ਚ ਦੁੱਧ। ਹੁਣ ਅਸੀਂ ਇਹਦੇ 'ਚ ਪਾ ਦੇਵਾਂਗੇ ਰੂਹ ਅਫਜ਼ਾ। ਰੂਹ ਅਫਜ਼ਾ ਸਾਡਾ ਨਾ ਜ਼ਿਆਦਾ ਫਰੀਜ਼ ਹੋ ਗਿਆ ਹੋਇਆ, ਤੇ ਹੁਣ ਅਸੀਂ ਇਹਨੂੰ ਘੋਲ ਲਵਾਂਗੇ। ਰੂਹ ਅਫਜ਼ਾ ਪਾਤਾ ਤੇ ਆਈਸ ਵੀ ਪਾ ਦਿੱਤੀ ਹੋਈ ਹੈ ਅਸੀਂ। ਇਹਨੂੰ ਅਸੀਂ ਚੰਗੀ ਤਰ੍ਹਾਂ ਪਹਿਲਾਂ ਘੋਲ ਲਾਂਗੇ। ਅਸੀਂ ਦੇਖੋ ਜੀ, ਇੱਦਾਂ ਚੰਗੀ ਤਰ੍ਹਾਂ ਇਹਨੂੰ ਰੂਹ ਅਫਜ਼ੇ ਨੂੰ ਵਿੱਚ ਮਿਕਸ ਕਰ ਲਿਆ ਹੋਇਆ। ਹੁਣ ਅਸੀਂ ਇਹਦੇ 'ਚ ਪਾ ਦੇਵਾਂਗੇ ਆਪਣਾ ਕੱਟਿਆ ਹੋਇਆ ਤਰਬੂਜ। ਹੁਣ ਮੈਂ ਇਹਦੇ 'ਚ ਪਾ ਰਹੀ ਹਾਂ ਜੀ ਚੀਆ ਸੀਡਸ। ਜਿੰਨੀ ਤੁਸੀਂ ਪਸੰਦ ਕਰਦੇ ਹੋ ਉਨੀ ਪਾ ਸਕਦੇ। ਤੇ ਹੁਣ ਮੈਂ ਪਾ ਰਹੀ ਹਾਂ ਜੀ ਗੂੰਦ ਕਤੀਰਾ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਹ ਗਰਮੀਆਂ ਵਾਲਾ ਬਹੁਤ ਹੀ ਵਧੀਆ ਠੰਡਾ ਠੰਡਾ ਜਿਹੜਾ ਦੁੱਧ ਵਾਲਾ ਸ਼ਰਬਤ ਹੈ, ਬਣ ਕੇ ਤਿਆਰ ਹੁੰਦਾ। ਤੇ ਤੁਸੀਂ ਜ਼ਰੂਰ ਇਹਨੂੰ ਬਣਾ ਕੇ ਦਿਨ ਦੇ ਵਿੱਚ ਇੱਕ ਵਾਰ ਜ਼ਰੂਰ ਪੀਆ ਕਰੋ ਤੇ ਆਪਣੇ ਬੱਚਿਆਂ ਨੂੰ ਵੀ ਦਿਆ ਕਰੋ। ਇਹ ਬਹੁਤ ਵਧੀਆ ਚੀਜ਼ ਬਣ ਕੇ ਤਿਆਰ ਹੋਈ ਹੈ। ਦੇਖੋ ਜੀ, ਰੂਹ ਅਫਜ਼ਾ, ਦੁੱਧ ਤੇ ਆਪਣਾ ਤਰਬੂਜ ਪਾ ਕੇ। ਤੇ ਜਿਹੜੀ ਚੀਆ ਸੀਡਸ ਹੈ ਔਰ ਗੂੰਦ ਕਤੀਰਾ, ਇਹ ਤੇ ਬਹੁਤ ਹੀ ਆਪਣੀ ਸਿਹਤ ਲਈ ਵਧੀਆ ਹੈ, ਤੇ ਇਹਨੂੰ ਜ਼ਰੂਰ ਤੁਸੀਂ ਟਰਾਈ ਕਰਿਆ ਕਰੋ ਦਿਨ 'ਚ ਇੱਕ ਵਾਰ। ਹੁਣ ਅਸੀਂ ਇਹਨਾਂ ਨੂੰ ਇਦਾਂ ਗਲਾਸ ਦੇ ਵਿੱਚ ਪਾ ਲਵਾਂਗੇ ਜੀ। ਬਸ ਇਦਾਂ ਤੁਸੀਂ ਪਾ ਕੇ ਸਰਵ ਕਰੋ। ਬਹੁਤ ਹੀ ਵਧੀਆ ਦੇਖੋ ਜੀ, ਡਰਿੰਕ ਸਾਡੀ ਬਣ ਕੇ ਰੈਡੀ ਹੁੰਦੀ ਆ। ਬਹੁਤ ਹੀ ਸੋਹਣਾ ਦੇਖਣ ਨੂੰ ਲੱਗਦਾ ਤੇ ਪੀਣ ਨੂੰ ਵੀ ਓਨਾ ਹੀ ਜ਼ਿਆਦਾ ਟੇਸਟੀ ਆਂਦਾ। ਬਹੁਤ ਟੇਸਟ ਹੁੰਦਾ ਜੀ, ਤੁਸੀਂ ਜ਼ਰੂਰ ਬਣਾ ਕੇ ਦੇਖਿਓ।
ਕਿਉਂਕਿ ਗਰਮੀ ਵੀ ਬਹੁਤ ਜ਼ਿਆਦਾ ਹੈ, ਕਿਤੇ ਵੀ ਬਾਹਰ ਜਾਓ ਤੇ ਬਹੁਤ ਜ਼ਿਆਦਾ ਗਰਮੀ ਲੱਗਦੀ ਹੈ। ਇਸ ਲਈ ਤੁਸੀਂ ਜਦੋਂ ਘਰ ਆਉਂਦੇ ਹੋ ਆਪਣੇ ਤੇ ਆਣ ਕੇ ਇਹਨੂੰ ਬਣਾ ਕੇ ਜ਼ਰੂਰ ਦੇਖਿਆ ਕਰੋ। ਦੇਖੋ ਜੀ, ਕਿੰਨਾ ਵਧੀਆ ਸ਼ਰਬਤ ਬਣ ਕੇ ਤਿਆਰ ਹੋਇਆ। ਤੁਸੀਂ ਜ਼ਰੂਰ ਇਹਨੂੰ ਬਣਾ ਕੇ ਪੀ ਕੇ ਟਰਾਈ ਕਰਕੇ ਜ਼ਰੂਰ ਦੇਖਣਾ ਕਿ ਇਹ ਕਿੰਨਾ ਫਾਇਦੇ ਵਾਲਾ ਹੈ। ਬਿਲਕੁਲ ਗਰਮੀ ਜਿਹੜੀ ਕੱਟੀ ਜਾਂਦੀ ਹੈ ਜਦੋਂ ਅਸੀਂ ਇਹਨੂੰ ਪੀਵਾਂਗੇ। ਕਈ ਵਾਰ ਕੀ ਹੁੰਦਾ, ਤਰਬੂਜ ਨਹੀਂ ਬੱਚੇ ਪਸੰਦ ਕਰਦੇ ਖਾਣਾ, ਕਿਉਂਕਿ ਉਹ ਬੋਲਦੇ ਕਿ ਬਾਰ-ਬਾਰ ਮੂੰਹ ਦੇ ਵਿੱਚ ਬੀ ਆਉਂਦੇ ਆ ਤੇ ਅਸੀਂ ਨਹੀਂ ਇਹਨੂੰ ਖਾਣਾ, ਤੇ ਇੰਨੇ ਬੀ ਕੱਢ ਕੇ ਵੀ ਨਹੀਂ ਦਿੱਤਾ ਜਾਂਦਾ। ਕਿਉਂ ਨਾ ਆਪਾਂ ਇੱਦਾਂ ਜੂਸ ਬਣਾ ਕੇ ਬੱਚਿਆਂ ਨੂੰ ਦਈਏ, ਨਾਲੇ ਤੇ ਬੱਚੇ ਦੁੱਧ ਪੀ ਲੈਂਦੇ ਆ, ਨਾਲੇ ਤਰਬੂਜ ਖਾਧਾ ਜਾਂਦਾ ਤੇ ਨਾਲੇ ਸਿਹਤ ਲਈ ਠੰਡਾ ਠੰਡਾ ਸਾਬਤ ਹੁੰਦਾ। ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਕਿਸੇ ਨੈਕਸਟ ਵਲੌਗ ਨਾਲ। ਹੁਣ ਤੁਸੀਂ ਪੀਓ ਸ਼ਰਬਤ। Thank you.